ਆਹ ਦੇਖੋ ਦੋਸਤੋ, ਇਹ ਚੱਕੀ ਪੁਲ ਪੁਰਾਣਾ ਸੀਗਾ, ਅੱਜ ਉਹ ਵੀ ਰੁੜ ਗਿਆ। ਇਹਦੇ ਕਰ ਇਹਦੇ ਰੁੜਨ ਕਰਕੇ ਪੰਜਾਬ ਪੁਲਿਸ ਵਾਲਿਆਂ ਨੇ ਸੜਕ ਇੱਕ ਪਾਸਾ ਬੰਦ ਕਰਵਾਤਾ ਤੇ ਇੱਕ ਨੂੰ ਚੱਲ ਰਹੀ ਹੈ। ਇਹ ਖਤਰਾ ਬਹੁਤ ਜ਼ਿਆਦਾ ਹੋ ਗਿਆ, ਪੁਲ ਕਦੀ ਵੀ ਰੁੜ ਸਕਦਾ। ਥੱਲੇ ਦੇਖ ਲਓ, ਪੁਲ ਦੇ ਥੱਲੇ ਕਿੰਨਾ ਪਾਣੀ ਆ ਰਿਹਾ ਜੀ। ਪੁਲ ਥੱਲੇ ਜਾਇਆ ਨਹੀਂ ਜਾ ਰਿਹਾ। ਆਹ ਦੇਖ ਲਓ ਜੀ। ਆਹ ਸਾਹਮਣੇ ਵਾਲਾ ਪੁਲ ਰੁੜ ਗਿਆ ਜੀ। ਠੀਕ ਹੈ ਜੀ, ਬਾਕੀ ਦੂਜੇ ਨੂੰ ਵੀ ਖਤਰਾ ਹੈ, ਪਾਣੀ ਬਹੁਤ ਤੇਜ਼ ਹੈ। ਇਹ ਪੁਲ Pathankot Jalandhar highway, national highway ਤੇ ਹੈ ਪੁਲ ਹੈ ਜੀ। ਚਲੋ ਉਤਰੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਿੰਘ। ਅੱਜ ਅਸੀਂ ਪਠਾਨਕੋਟ ਆਏ ਹੋਏ ਸੀ। ਇੱਥੇ ਦੇਖਿਆ ਕਿ ਚੱਕੀ ਦਰਿਆ 'ਚ ਇੰਨਾ ਕੁ ਪਾਣੀ ਹੈ ਕਿ ਟ੍ਰੈਫਿਕ ਲੰਘਣੋਂ ਪੁਲਿਸ ਕਰਮਚਾਰੀਆਂ ਨੇ ਬੰਦ ਕਰ ਦਿੱਤੀ ਹੈ। ਤੇ ਪਾਣੀ ਦਾ ਬਹੁਤ ਵਹਾਅ ਹੈ, ਬਹੁਤ ਤੇਜ਼ੀ ਨਾਲ ਪਾਣੀ ਚੱਲ ਰਿਹਾ। ਦਰਿਆ ਦੇ ਥੱਲੋਂ ਜਿਹੜੀਆਂ ਕੋਠੀਆਂ ਨੇ, ਇਹਨਾਂ ਦੇ ਥੱਲੋਂ ਮਿੱਟੀ ਦੀ ਖਾਰ ਲੱਗ ਲੱਗ ਕੇ ਮਿੱਟੀ ਸਾਰੀ ਨਿਕਲ ਗਈ ਹੈ। ਪਾਣੀ ਦੀ ਖਾਰ ਲੱਗ ਕੇ ਪਾਣੀ ਨੇ ਸਾਰੀ ਮਿੱਟੀ ਕੱਢ ਕੇ ਥੱਲੋਂ। ਇਸ ਕਰਕੇ ਟ੍ਰੈਫਿਕ ਵੀ ਜਾਮ ਕਰ ਬੰਦ ਕਰਤੀ ਹੈ ਲੰਘਣੇ ਪੁਲ ਦੇ ਉੱਤੋਂ। ਆ ਬਾਕੀ ਦੁਨੀਆ ਪਬਲਿਕ ਦੇਖ ਰਹੀ ਹੈ, ਪਰ ਲੰਘ ਕੋਈ ਨਹੀਂ ਰਿਹਾ ਜੀ। ਵੈਨ ਕੋਈ ਕੋਈ ਗੱਡੀ ਨਹੀਂ, ਕੋਈ ਮੋਟਰਸਾਈਕਲ ਨਹੀਂ ਲੰਘਣ ਦੇ ਰਹੇ। ਇੱਦਾਂ ਹੀ ਹੈ ਜੀ। ਆਹ ਦੇਖ ਲਓ, ਆਹ ਲਾਗੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਡੇਰਾ ਹੈ ਤੇ ਆਹ ਚੱਕੀ ਦਾ ਹਾਲ ਹੈ ਜੀ, ਚੱਕੀ ਦਰਿਆ ਦਾ ਕਿੰਨੇ ਜ਼ੋਰ ਨਾਲ ਪਾਣੀ ਚੱਲ ਰਿਹਾ ਜੀ।